ਜੋ ਕਲਾ ਇਸ ਇਨਸਾਨ ਕੋਲੇ ਹੈ, ਸ਼ਾਇਦ ਕਿਸੇ ਹੋਰ ਕੋਲੇ ਨਹੀਂ ਹੋਣੀ। ਉਹ ਕਲਾ ਹੈ ਪਰਿਵਾਰਾਂ ਦੇ ਵਿਛੜੇ ਹੋਏ ਜੀ ਵਾਪਿਸ ਮਿਲਾਉਣ ਦੀ। ਜੀ ਹਾਂ, ਜਿਨ੍ਹਾਂ ਪਰਿਵਾਰਾਂ ਦਾ ਕੋਈ ਜੀ ਇਸ ਦੁਨੀਆ ਤੋਂ ਚਲਾ ਜਾਂਦਾ ਹੈ ਤੇ ਉਸ ਤੋਂ ਮੁੜ ਕੇ ਉਸ ਪਰਿਵਾਰ ਦਾ ਜੀ ਨਹੀਂ ਲੱਗਦਾ, ਤਾਂ ਉਹ ਬਾਈ ਆਰਟਿਸਟ ਇਕਬਾਲ ਗਿੱਲ ਕੋਲੇ ਪਿੰਡ ਮਾਣੂਕੇ, ਜ਼ਿਲ੍ਹਾ ਮੋਗਾ ਆਉਂਦੇ ਹੈ ਤੇ ਉਸ ਸ਼ਖਸ ਦੀਆਂ ਕੁਝ ਤਸਵੀਰਾਂ ਤੇ ਪੁਰਾਣੇ ਕੱਪੜੇ ਲਈ ਆਉਂਦੇ ਆ। ਉਸ ਤੋਂ ਬਾਅਦ ਬਾਈ ਇਕਬਾਲ ਉਸ ਦਾ ਇੱਕ ਸਟੈਚੂ, ਯਾਨੀ ਕਿ ਉਹ ਪੁਤਲਾ ਤਿਆਰ ਕਰਦਾ ਹੈ, ਉਸ ਦੇ ਉੱਤੇ ਉਸ ਸ਼ਖਸ ਦੇ ਪੁਰਾਣੇ ਕੱਪੜੇ ਪਾ ਦਿੰਦਾ ਹੈ ਤੇ ਜਦੋਂ ਉਹ ਪੁਤਲਾ ਤਿਆਰ ਹੁੰਦਾ ਤਾਂ ਪਰਿਵਾਰ ਦੇ ਜੀਆਂ ਨੂੰ ਇੰਝ ਲੱਗਦਾ ਹੈ ਕਿ ਸਾਡਾ ਜਿਹੜਾ ਵਿਛੜਿਆ ਹੋਇਆ ਜੀ ਹੈ ਉਹ ਵਾਪਿਸ ਆ ਗਿਆ। ਸੋ ਉਹ ਉਸ ਦੇ ਪੁਤਲੇ ਨੂੰ ਆਪਣੇ ਘਰ ਲਿਜਾ ਕੇ ਕਿਸੇ ਸੋਫੇ ਤੇ ਬਿਠਾ ਦਿੰਦੇ ਆ ਜਾਂ ਕਿਸੇ ਮੰਜੇ ਦੇ ਉੱਤੇ, ਤੇ ਉਸ ਦੇ ਨਾਲ ਅਹਿਸਾਸ ਕਰਦੇ ਆ ਕਿ ਸ਼ਾਇਦ ਉਹਨਾਂ ਦਾ ਜੀ ਵਾਪਿਸ ਆ ਗਿਆ। ਉਸ ਦੇ ਨਾਲ ਗੱਲਾਂ ਕਰਦੇ ਆ, ਉਸ ਨੂੰ ਜੱਫੀਆਂ ਪਾਉਂਦੇ ਆ, ਉਸ ਦੇ ਹੋਣ ਦਾ ਅਹਿਸਾਸ ਕਰਦੇ ਆ। ਸੋ ਇਹ ਇੱਕ ਬਹੁਤ ਸੋਹਣਾ ਮੈਂ ਕੰਮ ਕਹਿ ਸਕਦਾ ਜੋ ਬਾਈ ਆਰਟਿਸਟ ਇਕਬਾਲ ਗਿੱਲ ਦੇ ਹਿੱਸੇ ਆਇਆ। ਸੋ ਅ, ਅਜਿਹੀਆਂ ਬਹੁਤ ਸਾਰੀਆਂ ਫੈਮਲੀਆਂ ਇਹਨਾਂ ਨੇ ਮਿਲਾਈਆਂ ਨੇ ਜਿਨ੍ਹਾਂ ਦਾ ਸ਼ਾਇਦ ਅ, ਆਪਾਂ ਕਹਿ ਲਈਏ ਕਿ ਜੀ ਨਹੀਂ ਸੀ ਲੱਗਦਾ ਕਿ ਸਾਡੇ ਪਰਿਵਾਰ ਦਾ ਜੀ ਚਲਾ ਗਿਆ। ਤੇ ਬਾਕੀ ਕਲਾ ਚੰਗੀ ਲੱਗੀ ਤਾਂ ਵੀਡੀਓ ਨੂੰ Like, ਸ਼ੇਅਰ ਕਰਿਓ ਤੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ। ਧੰਨਵਾਦ।